ਰਾਜਨੀਤੀ ਚ ਆਉਣਾ ਪੈਂਦਾ ਨਾ, ਪਜਾਮੇ ਵੀ ਪੁੱਠੇ ਪਾਉਣੇ ਪੈਂਦੇ ਆ। ਮੈਂ ਦੜਬੇ ਤੋਂ ਚੋਣ ਲੜਨੀ ਆ ਇੱਥੇ।
ਅੱਛਾ
ਠੀਕ ਆ, ਤਾਂ ਪਾ ਕੇ ਅਸੀਂ ਦੁਪੱਟਾ ਵੀ ਤੁਸੀਂ ਐਮਐਲਏ ਸਾਹਿਬ ਪਾਈ ਫਿਰਦੇ ਆ।
ਆ ਜਾ ਇੱਧਰ ਆ ਜਾ ਤਾਂ।
ਮੁਰਦਾਬਾਦ ਨਗਰ ਪੰਚਾਇਤ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਾਡਾ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਧਰਨਾ ਲਾਉਣਾ ਪਿਆ, ਕੀ ਕਾਰਨ ਆ ਜੀ?
ਹਾਂਜੀ, ਇੱਥੇ ਐਸਸੀ ਸਮਾਜ ਦੀ ਧਰਮਸ਼ਾਲਾ ਸੀਗੀ ਇਹ ਤੇ ਤਕਰੀਬਨ ਤੀਹ ਤੀਹ ਤੋਂ ਚਾਲੀ ਸਾਲ ਹੋ ਗਏ ਤੇ ਨਗਰ ਪੰਚਾਇਤ ਵਾਲਿਆਂ ਨੇ ਧੱਕੇਸ਼ਾਹੀ ਇਹਨਾਂ ਢਾਹ ਦਿੱਤੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਸਾਡੀ ਧਰਮਸ਼ਾਲਾ ਬਣਨੀ ਚਾਹੀਦੀ ਹੈ ਇੱਥੇ ਦੁਬਾਰਾ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਤੁਹਾਨੂੰ ਇੱਥੇ ਧਰਨਾ ਲਾਉਣਾ, ਕੀ ਕਾਰਨ ਆ ਜੀ?
ਸੱਤ ਨੰਬਰ ਵਾਰਡ 'ਚ ਜੀ ਸਰਦਾਰ ਮੰਗਲ ਸਿੰਘ ਦੀ ਯਾਦ ਦੇ ਵਿੱਚ ਲੋਕਾਂ ਨੇ ਦਾਨ ਕਰਕੇ ਪੰਚਾਇਤ ਨੂੰ ਗੜਿਆਂ ਵਾਲੀ ਇੱਥੇ ਤਕਰੀਬਨ ਚਾਲੀ ਸਾਲ ਪਹਿਲਾਂ ਧਰਮਸ਼ਾਲਾ ਬਣੀ ਸੀ ਗਰੀਬਾਂ ਵਾਸਤੇ। ਪ੍ਰਧਾਨ ਨੇ ਇਹ ਗੱਲ ਕਹਿ ਕੇ ਨਗਰ ਕੌਂਸਲ ਨੂੰ ਮਤਲਬ ਝੂਠ ਬੋਲ ਕੇ ਵੀ ਇੱਥੇ ਮੇਰੀ ਲੋਕਾਂ ਨਾਲ ਗੱਲ ਵੀ ਸਾਰੇ ਸਹਿਮਤ ਹੈ, ਮਤਾ ਪਾਇਆ ਵੀ ਇਹ ਢਾਹ ਕੇ ਇੱਥੇ ਬਣਾ ਦਿਓ ਦਫ਼ਤਰ। ਅਸੀਂ ਕਿਹਾ ਸੀ ਵੀ ਇਹਨੂੰ ਕਮਿਊਨਿਟੀ ਹਾਲ ਬਣਾ ਦਈਏ, ਇੱਥੇ ਭੋਗ ਵੀ ਪੈ ਸਕਦੇ ਆ, ਉੱਤੇ ਆਪਾਂ ਪੰਜ ਚਾਰ ਕਮਰੇ ਪਾ ਲਈਏ ਗੈਸਟ ਹਾਊਸ ਵਾਸਤੇ। ਉਦੋਂ ਤਾਂ ਇਹਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਇਹ ਆਪ ਉਤਰੀਆਂ ਕਰਦਾ ਤੇ ਸਾਨੂੰ ਝੂਠ ਬੋਲ ਕੇ ਇਹਨੇ ਮਤਾ ਪਾਇਆ। ਅਸੀਂ ਉਸ ਮਤੇ 'ਚ ਸੀਗੇ, ਚਲੋ ਬਹੁਤ ਸੰਮਤੀ ਵੀ ਸੀ ਇਹਦੀ, ਅਸੀਂ ਨਾ ਵਿਰੋਧ ਕਰਦੇ ਤਾਂ ਵੀ ਮਤਾ ਤਾਂ ਇਹਦਾ ਪਾਸ ਹੋ ਜਾਣਾ ਸੀ, ਲੇਕਿਨ ਇਹ ਦੱਸਿਆ ਵੀ ਸਾਰੇ ਲੋਕਾਂ ਨਾਲ ਗੱਲ ਹੋ ਗਈ ਹੈ, ਕਿਉਂਕਿ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਵੀ ਸੀਗੀ ਇੱਥੇ, ਇਹ ਆਪ ਪ੍ਰਧਾਨ ਵੀ ਹੈ ਤੇ ਇਹਨੇ ਪਾਰਕਿੰਗ ਬਣਾਈ ਸੀ ਪਹਿਲਾਂ, ਕੁਝ ਸਮਾਂ ਪਹਿਲਾਂ ਇਹਨੇ ਗੁਰਦੁਆਰੇ ਦੀ ਪਾਰਕਿੰਗ ਬਣਾਈ ਸੀ ਵੀ ਚੱਲ ਪਿੰਡ ਦੇ ਵਿੱਚ ਗੁਰਦੁਆਰੇ ਸਾਹਿਬ ਜਦੋਂ ਅਖੰਡ ਪਾਠ ਹੁੰਦੇ ਜਾਂ ਭੋਗ ਪੈਂਦਾ, ਉੱਥੇ ਜਗ੍ਹਾ ਨਹੀਂ, ਉਸ ਕਰਕੇ ਇੱਥੇ ਪਾਰਕਿੰਗ ਬਣਾਈ ਸੀ। ਲੋਕਾਂ ਨੂੰ ਉਸ ਪਾਰਕਿੰਗ ਦਾ ਕੋਈ ਇਤਰਾਜ਼ ਨਹੀਂ ਸੀ ਗਰੀਬਾਂ ਨੂੰ, ਉਹ ਕਿਤੇ ਕਿਤੇ ਨੇ। ਹੁਣ ਉੱਥੇ ਜਿਹੜੇ ਗਰੀਬ ਆਪਦਾ ਵਿਆਹ ਵਸਰਾ ਕਰਦੇ ਸੀਗੇ ਜਾਂ ਕੋਈ ਭੋਗ ਪਾਉਂਦੇ ਸੀ ਜਾਂ ਆਪਦਾ ਕੋਈ ਸਾਂਝਾ ਕੰਮ ਕਰਦੇ ਸੀ, ਉਹਦਾ ਮੂਲ ਮੁੱਦਾ ਹੀ ਖਤਮ ਕਰਤਾ। ਸਾਡੀ ਮੰਗ ਹੈ ਵੀ ਇਹਨੂੰ ਕਮਿਊਨਿਟੀ ਹਾਲ ਬਣਾਇਆ ਜਾਵੇ ਗਰੀਬਾਂ ਵਾਸਤੇ ਤੇ ਉੱਤੇ ਪੰਜ ਚਾਰ ਕਮਰੇ ਜਿਹੜੇ ਰੈਸਟ ਹਾਊਸ ਦੇ ਜਾਂ ਕੰਮ ਬਣਾਏ ਜਾਣ ਅਫਸਰਾਂ ਵਾਸਤੇ। ਇਹੀ ਸੀਗਾ। ਉਹਦੇ ਵਿੱਚ ਗਰੀਬਾਂ ਦੇ ਬੰਦੇ ਵੀ ਰਹਿ ਸਕਦੇ, ਵਿਆਹ ਸਾਹੇ ਇੱਥੇ ਆ ਜਾਂਦੇ ਰਿਸ਼ਤੇਦਾਰ, ਕਿਉਂ ਗਰੀਬਾਂ ਕੋਲ ਘਰ ਬੜੇ ਛੋਟੇ ਆ, ਰਿਸ਼ਤੇਦਾਰਾਂ ਨੂੰ ਠਹਿਰਾਉਣ ਨੂੰ ਜਗ੍ਹਾ ਨਹੀਂ ਹੁੰਦੀ। ਸਾਡੀ ਇਹ ਮੰਗ ਹੈ ਜੀ। ਇਹ ਧੱਕਾ ਕਰਦੇ ਆ ਨਗਰ ਪੰਚਾਇਤ ਵਾਲੇ, ਇਸ ਕਰਕੇ ਸਾਰੇ ਅਸੀਂ ਇਹਨਾਂ ਦੇ ਨਾਲ ਆ, ਅਸੀਂ ਪਬਲਿਕ ਦੇ ਨਾਲ ਆ। ਜਿਹੜੇ ਇੱਥੇ ਬੈਠੇ ਆ ਗਰੀਬ ਆਦਮੀ ਬੈਠੇ ਆ, ਸਾਡੇ ਦੂਜੇ ਵੀ ਬੰਦੇ ਬੈਠੇ ਆ, ਸਾਡੇ ਐਮਸੀ ਬੈਠੇ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਇਹ ਧਰਮਸ਼ਾਲਾ ਗਰੀਬਾਂ ਦੀ ਹੈ, ਉਹ ਗਰੀਬਾਂ ਨੂੰ ਸਮਰਪਿਤ ਹੋਵੇ। ਧਰਨਾ ਲੱਗਿਆ ਸੀ, ਧਰਨਾ ਲੱਗਿਆ ਸਾਡਾ।
ਉਹਦਾ ਸਰਕਾਰ ਦੇ ਕਾਰਡ ਇਹਦਾ ਨਾ ਹੋ ਗਈ ਫਿਰ ਨਹੀਂ ਚਲੋ ਉਸ ਦੇ ਜਦੋਂ ਪਤਾ ਹੈ ਬਸਤੀ ਇਹ ਗਰੀਬਾਂ ਦੀ ਬਸਤੀ ਧਰਮਸ਼ਾਲਾ ਹੈ, ਉਹਨਾਂ ਨੂੰ ਘੱਟ ਤੋਂ ਘੱਟ ਉਹਨਾਂ ਦਾ ਸਹਿਮਤੀ ਤਾਂ ਬਣਾਉਂਦਾ।
ਕੋਈ ਨਹੀਂ, ਤੁਹਾਡਾ ਆਪਦਾ ਪੋਲੀਟੀਕਲ ਹੋਊਗਾ ਜੋ ਵੀ, ਠੀਕ ਹੈ ਨਾ? ਦੇਖੋ, ਇਹ ਹੈਗਾ ਸਰਕਾਰੀ ਕੰਮ, ਪਲੀਜ਼ ਇਹਦੇ 'ਚ ਨਾ ਤੁਸੀਂ ਵਿਘਨ ਪਾਓ।
ਕੋਈ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰੋ ਜੀ, ਅਸੀਂ ਧਰਨੇ ਦੇ ਵਿੱਚ
ਅਸੀਂ ਤਾਂ ਪਾਵਾਂਗੇ।
ਜਨਤਾ ਦੇ ਨਾਲ ਆ, ਸਾਨੂੰ ਲੈ ਕੇ ਅਸੀਂ ਨਾਲ ਖੜੇ ਹਾਂ। ਇੱਥੇ ਕਮਿਊਨਿਟੀ ਹਾਲ ਬਣਾ ਦਿਓ।
ਨਹੀਂ ਸਰ, ਉਹ ਜਗ੍ਹਾ ਛੱਪੜ ਦੀ ਪਈ ਹੈ, ਦਫ਼ਤਰ
ਮੈਂ ਪਾਸ ਕਰਾਉਣ ਲਈ ਸਾਨੂੰ ਝੂਠ ਬੋਲਿਆ ਗਿਆ। ਇਹਨਾਂ ਕੋ ਮੈਂ ਪਹਿਲਾਂ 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 ਮੈਂ ਵਾਈਟ ਵੀ ਦਿੱਤੀ ਹੈ ਵੀ ਹਾਊਸ ਨੂੰ ਝੂਠ ਬੋਲਿਆ ਗਿਆ। ਪੁੱਛਿਆ ਵੀ ਸਹਿਮਤੀ ਹੈ, ਸਾਰਿਆਂ ਦੀ ਸਹਿਮਤੀ ਹੈ। ਦਫ਼ਤਰ ਦਾ ਸਾਡਾ ਵੀ ਆਪਾਂ ਪਿਛਲੀ ਵਾਰ ਮੇਰਾ ਪਾਸ ਕੀਤਾ ਉਹ ਦਫ਼ਤਰ ਉੱਥੇ ਹੀ ਉਹਨੂੰ ਰੈਨੋਵੇਟ ਕਰਨਾ ਤੇ ਦੋ ਕਮਰੇ ਹੋਰ ਪਾਉਣੇ, ਪਿਛਲੇ ਪਾਸੇ ਬਣਾਇਆ ਵਾ, ਕੱਢ ਲਓ ਐਸਟੀਮੇਟ।
ਇਹ ਪਿੰਡ ਆ ਵੀਰ ਜੀ।
ਆਹ ਤਾਂ ਨਹੀਂ ਕੋਈ ਝੂਠ ਬੋਲਦੇ, ਹਾਊਸ ਨੂੰ ਝੂਠ ਬੋਲਦਾ ਇਹ ਤਾਂ
ਨਹੀਂ ਫਿਰ ਜੀ, ਸਾਡੇ ਤਾਂ ਸਾਡੇ ਨਾਲ ਤਕਰੀਬਨ ਧੱਕਾ ਹੋ ਰਿਹਾ, ਸਾਡੇ ਨਾਲ ਕੁੜੀਆਂ ਦੇ ਵਿਆਹ।
ਇਹਨੂੰ ਤੁਸੀਂ ਪੋਲੀਟੀਕਲ ਮਸਲਾ ਨਾ ਬਣਾਓ, ਵਧੀਆ ਗੱਲ ਨਹੀਂ ਹੈਗੀ ਇਹ।
ਤੁਸੀਂ ਪੋਲੀਟਿਕਸ, ਤੁਸੀਂ ਪੋਲਿਟਿਕਸ ਨਾ ਕਰੋ।
ਮੈਂ ਪੋਲਿਟਿਕਸ ਨਹੀਂ ਕਰਦਾ।
ਤੁਸੀਂ ਲਾ ਦੇ ਹਿਸਾਬ ਨਾਲ, ਤੁਸੀਂ ਭਾਈ ਸਾਹਿਬ ਲਾ ਦੇ ਹਿਸਾਬ ਨਾਲ ਚੱਲੋ। ਜਿਹੜਾ ਕੋਈ ਪਰਚਾ ਆਉਣਾ ਸਾਡੇ ਤੇ ਪਰਚਾ ਦੇ ਦਿਓ, ਲਾਠੀ ਚਾਰਜ ਕਰਾਉਣਾ ਲਾਠੀ ਚਾਰਜ ਕਰਾ ਦਿਓ। ਅਸੀਂ ਵੀ ਕੋਰਟ 'ਚ ਜਾਵਾਂਗੇ। ਧਰਮਸ਼ਾਲਾ ਸਾਨੂੰ ਵਕੀਲ ਦਾ ਵੀ ਧਰਮਸ਼ਾਲਾ ਢਹਿ ਨਹੀਂ ਸਕਦੀ, ਧਰਮਸ਼ਾਲਾ ਢਹਿ ਨਹੀਂ ਸਕਦੀ, ਉਹਦਾ ਰੂਪ ਬਦਲ ਸਕਦਾ। ਹੱਡਾ ਰੋੜੀ ਤੇ ਧਰਮਸ਼ਾਲਾ ਕੋਈ ਚੇਂਜ ਨਹੀਂ ਕਰ ਸਕਦਾ।
ਜੀ, ਤੁਸੀਂ ਆਉਂਦੇ ਰਹੇ ਨਾ, ਉਧਰ ਕਹਿ ਦਿੰਦੇ ਸਿਆਪਾ ਨਵੇੜ ਦੇ ਕੰਮ ਕੱਢ ਦਿੰਦੇ ਜੀ।
ਭਾਈ ਜੀ, ਜਿਹੜੀ ਤੁਸੀਂ ਰਾਜਨੀਤੀ ਨਾ ਕਰ ਤੂੰ ਬਾਈ ਜੀ।
ਮੈਂ ਰਾਜਨੀਤੀ ਕੌਣ ਕਰਦੇ ਆ?
ਬਸ ਫਿਰ, ਮੈਂ ਦੱਸੀ ਜਾਂਦਾ ਵੀ ਸਾਨੂੰ ਸਾਨੂੰ ਉਹਨੇ ਕਿਹਾ ਵੀ ਸਾਰੇ ਸਹਿਮਤ ਹੈ।
ਮੈਂ ਵੀ ਰਾਜਨੀਤੀ ਕਰਦਾ। ਉਹਨੇ ਕਿਹਾ, ਕਿੰਨੇ ਕਿਹਾ ਸੀ? ਉਹ ਤਾਂ ਤੁਸੀਂ ਕਹਿੰਦੇ ਨਹੀਂ ਸਹਿਮਤ, ਤੁਸੀਂ ਕਹਿ ਦਿੰਦੇ।
ਸਾਨੂੰ ਪਤਾ ਨਹੀਂ ਸੀ ਉਹ ਵੀ
ਤੁਸੀਂ ਤੁਸੀਂ ਪੁੱਛ ਲੈਂਦੇ ਇਹਨਾਂ ਨੂੰ।
ਤੁਸੀਂ ਪੁੱਛ ਲੈਂਦੇ।
ਉਹ- ਉਹਦੀ ਵਾਈਫ ਜਿੱਤੀ ਹੈ ਇਸ ਵਾਰ, ਉਹਦੀ ਵਾਈਫ ਉਹਦੀ ਵਾਈਫ ਜਿੱਤੀ ਹੈ।
ਤੁਸੀਂ ਆਪ ਲਾਓ।
ਇੱਕ ਘੰਟਾ ਵੀ ਨਹੀਂ ਲੱਗਿਆ।
ਜਦੋਂ ਹਾਊਸ ਦਾ ਪਾਸ ਹੋਇਆ ਵੀ ਇਹ ਦਫ਼ਤਰ ਬਣਨਾ ਵਾ।
ਨਹੀਂ ਜੀ, ਸਾਨੂੰ ਨਹੀਂ ਪੁੱਛਿਆ, ਕਿਸੇ ਨੇ ਵੀ ਪੁੱਛਿਆ।
ਡੀਸੀ ਸਾਹਿਬ ਤੋਂ ਲੈ ਲਓ ਜੀ, ਅਸੀਂ ਮੈਮੋਰੰਡਮ ਦਿੱਤਾ ਡੀਸੀ ਸਾਹਿਬ ਨੂੰ।
ਵੀਰ ਜੀ, ਇੱਕ ਇੱਜ਼ਤ ਹੁੰਦੀ ਹੈ ਪਿੰਡ ਦੀ ਧਰਮਸ਼ਾਲਾ, ਇੱਕ ਹੁੰਦੀ ਹੈ ਸੱਥ। ਇਹ ਤਾਂ ਫਿਰ ਮੁੰਡਾ
ਇਹ ਦਫ਼ਤਰ ਬਣਾਉਣ ਨੂੰ ਤਾਂ ਸਰ ਬਹੁਤ ਜਗ੍ਹਾ ਪਈ ਹੈ।
ਜਦੋਂ ਹੁਣ ਚੁਣੇ ਹੋਏ ਨੁਮਾਇੰਦੇ ਨੇ ਮਤਾ ਪਾਸ ਕਰਤਾ ਵੀ ਹਾਂ ਬਣਾਉਣਾ।
ਨਹੀਂ ਜੀ, ਅਸੀਂ ਧਰਮਸ਼ਾਲਾ ਧਰਮਸ਼ਾਲਾ ਹੀ ਬਣਾਉਣੀ ਆ, ਅਸੀਂ ਬ- ਬਣ ਨਹੀਂ ਦੇਣੇ। ਬੇਸ਼ੱਕ ਸਾਡੇ ਜਿੰਨੇ ਮਰਜ਼ੀ ਮੌਤ ਮਾਰ ਦੇ ਮਾਰ ਦੇਣ, ਗੋਲੀ ਚਲਾ ਦੇਣਗੇ ਸਾਡੇ ਤੇ, ਹੋਰ ਕੀ ਹੋ ਜਾਊਗਾ?
ਲੋਕਾਂ ਦੇ ਘਰ।
ਅਸੀਂ
ਗੁਰਦੁਆਰੇ ਕਰਨਗੇ ਵੀ ਮਤਾ ਪਾਤਾ, ਉਹ ਵੀ ਮਤਾ ਪੈ ਗਿਆ, ਉਹ ਵੀ।
ਜਿੱਦੇ ਬਾ ਜਿੱਦੇ ਬਾਬੂ ਜੀ ਉਹਨਾਂ ਨੇ ਪਹਿਲਾਂ ਕਿਹਾ ਸੀ ਜਦੋਂ ਪ੍ਰਧਾਨ ਬਣੇ ਆ, ਉਦੋਂ ਤਾਂ ਕਹਿੰਦੇ ਇਹ ਹੈ।